ਆਓ ਜੀ, ਬਾਜ਼ਾਰ ਨਾਲੋਂ ਸਸਤੀਆਂ ਚੱਪਲਾਂ ਤੁਹਾਨੂੰ ਇੱਥੋਂ ਮਿਲਣਗੀਆਂ, ਹੋਰ ਕਿਤੋਂ ਵੀ ਨਹੀਂ ਮਿਲਣੀਆਂ ਚੱਪਲਾਂ। ਆਓ ਜੀ, ਤੁਹਾਨੂੰ ਦਿਖਾਉਣੇ ਆ ਰੇਟ। ਇਹ ਦੁਕਾਨ ਆ ਜੀ ਬਲਿਆਲ ਰੋਡ, ਜੈਨ ਕਲੋਨੀ ਦੇ ਵਿੱਚ, ਗਰਗ ਹਸਪਤਾਲ ਦੇ ਸਾਹਮਣੇ, ਮਾਹੀ ਫੁੱਟਵੇਅਰ। ਆਇਓ, ਤੁਹਾਨੂੰ ਲੈ ਕੇ ਚੱਲਦੇ ਆ ਕੈਪਟਨ ਮਾਹੀ ਦੇ ਕੋਲੇ। ਆਹ ਦੇਖੋ ਜੀ, ਬੜ ਅੱਡ ਅੱਡ ਬ੍ਰਾਂਡ। ਦੱਸੋ ਜੀ, ਇਹ ਕੀ ਰੇਟ ਆ?
ਇਹ ਸਿਰਫ ਇੱਕ ਸੌ ਵੀਹ ਰੁਪਏ ਜੀ।
ਠੀਕ।
ਆਹ ਸੌ ਰੁਪਏ ਜੀ, ਆਹ ਵੀ ਇੱਕ ਸੌ ਵੀਹ ਰੁਪਏ ਜੀ, ਆਹ ਡੇਢ ਸੌ, ਆਹ ਵੀ ਡੇਢ ਸੌ ਜੀ।
ਲਓ ਜੀ, ਚੱਕੋ।
ਸਲੀਪਰ ਦੇਖੋ ਜੀ ਤੁਸੀਂ, ਚੱਲ ਰਹੇ ਨੇ, ਸਿਰਫ ਸੌ ਰੁਪਏ। ਖੜ੍ਹ ਰੱਖ ਦੇ।
ਹਾਂਜੀ ਬਾਈ ਜੀ, ਤੁਸੀਂ ਕਿੱਥੋਂ ਆਏ ਜੀ ਚੱਪਲਾਂ ਲੈਣ? ਕਿਹੜਾ ਪਿੰਡ ਹੈ?
ਕਾਕੜੇ ਤੋਂ।
ਅੱਛਾ, ਕਾਕੜੇ ਦਾ। ਇਹਦਾ ਬੇਟਾ ਪਿੰਡ ਬਾਈ?
ਕਾਕੜੀ।
ਠੀਕ ਹੈ ਜੀ, ਠੀਕ।
ਮਿਲ ਜੂ ਜੀ।
ਕਿੰਨੇ ਦੀ ਹੈ ਜੀ ਇਹ ਜੌਕੀ ਦੀ?
ਇੱਕ ਸੌ ਵੀਹ ਰੁਪਏ ਦੀ।
ਠੀਕ ਹੈ ਜੀ।
ਬਾਜ਼ਾਰ 'ਚ ਇਹੀ ਡੇਢ ਸੌ ਦੀ ਦੇ ਰਹੇ ਨੇ, ਇੱਕ ਸੌ ਵੀਹ ਰੁਪਏ ਦੀ ਮਿਲ ਜੂ ਤੁਹਾਨੂੰ। ਲਓ ਜੀ, ਉਦੋਂ ਬਾਅਦ ਤੁਸੀਂ ਬੁੜਸ ਦੀ ਲੈ ਲਓ, ਬੁਰਸ ਦੀ ਚੱਪਲੀ।
ਇਹ ਕਿੰਨੇ ਦੀ ਹੈ ਜੀ?
ਇਹ ਤੁਹਾਨੂੰ ਇੱਕ ਸੌ ਚਾਲੀ ਦੀ ਮਿਲ ਜੂ।
ਠੀਕ ਹੈ ਜੀ।
ਉਦੋਂ ਬਾਅਦ ਤੁਸੀਂ ਲੈਮੀਨੇਟ ਦੀ ਚੱਪਲ ਜੀ।
ਇਹ ਕਿੰਨੇ ਦੀ ਹੈ ਜੀ?
ਇਹ ਡੇਢ ਸੌ ਰੁਪਏ ਦੀ।
ਠੀਕ ਹੈ ਜੀ।
ਉਦੋਂ ਬਾਅਦ ਫਿਰ ਬੁਰਸ ਦੀ।
ਇਹ ਕਿੰਨੇ ਦੀ ਹੈ ਜੀ?
ਇਹ ਡੇਢ ਸੌ ਰੁਪਏ ਦੀ।
ਠੀਕ ਹੈ ਜੀ।
ਉਦੋਂ ਬਾਅਦ ਤੁਸੀਂ ਦੇਖ ਸਕਦੇ ਹੋ, ਬਾਕੀ ਐਕੁਆਲਾਈਟ ਸਾਰੀਆਂ ਮਿਲ ਜਾਣਗੀਆਂ, ਬਾਹਾਮਾਸ ਮਿਲ ਜੂਗੀ।
ਯਾਨੀ ਕਿ ਬਾਜ਼ਾਰ 'ਚ ਜਾਣ ਦੀ ਲੋੜ ਨਹੀਂ, ਜਿਹੜਾ ਕੋਈ ਉਰੇ ਆ ਜਾਂਦਾ ਇੱਕ ਵਾਰ ਬਾਜ਼ਾਰ 'ਚ ਜਾਂਦਾ ਹੀ ਨਹੀਂ।
ਹਾਂ ਦੀ ਤੁਹਾਨੂੰ ਸਿੰਪਲ ਰਿਲੈਕਸੋ ਦੀ ਜਿਹੜੇ ਮੰਗਦੇ ਨੇ, ਬਾਜ਼ਾਰ ਤੇ ਇੱਕ ਸੌ ਵੀਹ ਰੁਪਏ ਦੀ ਵੇਚ ਰਹੇ ਨੇ, ਆਪਾਂ ਸੌ ਰੁਪਏ ਦੀ।
ਹੂੰ। ਠੀਕ ਹੈ, ਹਾਂਜੀ।
ਆਹ ਦੇਖੋ ਜੀ ਲੈਮੀਨੇਟ ਦੀ ਚੱਪਲ।
ਇਹ ਲੇਡੀਜ਼ ਹੈ ਜੀ?
ਹਾਂ ਜੀ ਹਾਂ, ਇੱਕ ਸੌ ਵੀਹ ਰੁਪਏ ਦੀ ਸਿਰਫ।
ਠੀਕ ਹੈ ਜੀ।
ਚੱਪਲ ਸਿਰਫ ਸੌ ਰੁਪਏ ਦੀ।
ਸੈਂਡੀ ਦੀ ਚੱਪਲ ਸੌ ਰੁਪਏ ਦੀ, ਲੇਡੀਜ਼। ਠੀਕ ਹੈ ਜੀ।
ਹਾਂ, ਆਹ ਤੁਹਾਨੂੰ ਇੱਕ ਸੌ ਵੀਹ ਰੁਪਏ ਦੀ ਚੱਪਲ ਜੀ।
ਇਹ ਕਾਹਦੀ ਹੈ ਜੀ?
ਇਹ ਸੋਗੋ ਦੀ ਹੈ ਜੀ।
ਸੋਗੋ ਦੀ ਚੱਪਲ ਇੱਕ ਸੌ ਵੀਹ ਰੁਪਏ, ਲੇਡੀਜ਼ ਚੱਪਲ।
ਇੱਕ ਸੌ ਵੀਹ ਰੁਪਏ ਦੀ। ਬਾਕੀ ਤੁਹਾਨੂੰ ਮਿਲ ਜਾਣਗੇ। ਸੈਂਡਲ ਦੇਖੋ ਜੀ ਤੁਸੀਂ, ਸਿਰਫ ਡੇਢ ਸੌ ਰੁਪਏ ਦਾ ਜੀ।
ਸੈਂ ਠੀਕ ਹੈ ਜੀ।
ਆਹ ਦੇਖੋ ਜੀ ਤੁਸੀਂ, ਪੰਜਾਹ ਰੁਪਏ ਦੀ ਚੱਪਲ, ਪੰਜਾਹ ਰੁਪਏ ਦੀ ਚੱਪਲ, ਪੰਜਾਹ ਦੀ ਚੱਪਲ, ਪੰਜਾਹ ਦੀ ਚੱਪਲ ਜੀ। ਉਸ ਤੋਂ ਬਾਅਦ ਤੁਹਾਨੂੰ ਉੱਤੇ ਸੌ ਰੁਪਏ ਦੀਆਂ ਮਿਲ ਜਾਣਗੀਆਂ, ਜਿੰਨੀ ਮਰਜ਼ੀ ਲੈਣ ਦੇ ਵਿੱਚ। ਉਸ ਤੋਂ ਬਾਅਦ ਸਲੀਪਰ ਮਿਲ ਜਾਣਗੇ ਇੱਕ ਸੌ ਵੀਹ, ਡੇਢ ਸੌ ਤੇ ਸੌ, ਐ ਅਲੱਗ-ਅਲੱਗ ਪ੍ਰਾਈਜ਼ ਨੇ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਚੱਪਲਾਂ ਜੇ ਤੁਹਾਨੂੰ ਫੈਬਰੀਕੇਸ਼ਨ ਵਾਲੀ ਚਾਹੀਦੀ, ਆਹ ਦੇਖੋ ਜੀ, ਸੌਫਟ ਚਾਹੀਦੀ, ਸਿਰਫ ਇੱਕ ਸੌ ਵੀਹ ਰੁਪਏ।
ਠੀਕ ਹੈ ਜੀ, ਲੇਡੀਜ਼।
ਹਾਂ, ਉਨਾਸੀ ਅੱਠ ਸੌ ਬਾਹਠ ਸੰਤਾਲੀ ਇੱਕ ਸੌ ਇਕਾਹਠ।
ਨੰਬਰ ਬੋਲੋ ਜੀ ਆਪਣਾ। ਠੀਕ ਹੈ ਜੀ। ਇਹ ਹੈ ਜੀ ਦੁਕਾਨ ਬਲਿਆਲ ਰੋਡ, ਜੈਨ ਕਲੋਨੀ, ਗਰਗ ਹਸਪਤਾਲ ਦੇ ਸਾਹਮਣੇ ਜੀ।
ਲਓ ਜੀ, ਬੱਚਿਆਂ ਵਾਲੀ ਦੇਖੋ ਜੀ ਤੁਸੀਂ, ਸਿਰਫ ਪੰਜਾਹ ਰੁਪਏ।
ਬੱਚਿਆਂ ਵਾਲੀ ਚੱਪਲ ਦੇਖੋ ਜੀ।
ਇੱਥੇ ਡਿਜ਼ਾਈਨ ਮਿਲ ਜਾਣਗੇ ਜੀ ਵਾਧੂ।
ਠੀਕ,
ਛੋਟੇ ਬੱਚੇ ਤੋਂ ਲੈ ਕੇ ਕਿੰਨੇ ਮਰਜ਼ੀ ਸਾਲ ਤੱਕ ਹੋਵੇ ਜੀ, ਆਪਣੇ ਲਵੇ ਮਿਲ ਜਾਣਗੇ।
ਪੰਜਾਹ ਪੰਜਾਹ। ਠੀਕ ਹੈ।
ਜਿੰਨੇ ਮਰਜ਼ੀ ਹੁਣ ਜਵਾਕਾਂ ਦੇ ਸਲੀਪਰ ਹੋਣ, ਸਿਰਫ ਆਪਣੇ ਕੋਲੇ ਮਿਲ ਜਾਣਗੇ, ਸਾਰਾ ਕੁਝ ਹੋ।
ਜਵਾਕਾਂ ਦੇ ਕ੍ਰੌਕਸ ਮਿਲ ਜਾਣਗੇ ਜੀ ਪੰਜਾਹ ਰੁਪਏ ਦੇ ਸਿਰਫ।
ਪੰਜਾਹ ਰੁਪਏ ਦੇ ਜੀ। ਦੇਖੋ, ਬਾਜ਼ਾਰ 'ਚ ਜਾਣ ਦੀ ਲੋੜ ਨਹੀਂ, ਜਿਹੜਾ ਔਰ ਇੱਕ
ਹੋਰ ਮਿਲ ਜਾਣਗੇ ਪੰਜਾਹ ਰੁਪਏ।
ਪੰਜਾਹ ਪੰਜਾਹ ਰੁਪਏ ਜਵਾਕਾਂ ਦੇ ਬੱਚਿਆਂ ਦੇ ਜੀ। ਜਿਹੜਾ ਇੱਕ ਵਾਰੀ ਆ ਗਿਆ, ਬਾਜ਼ਾਰ 'ਚ ਜਾਣ ਦੀ ਲੋੜ ਨਹੀਂ ਜੀ।
ਹਾਂ, ਇੱਕ ਗੇੜਾ ਆਇਓ ਜੀ ਤੁਸੀਂ, ਸੇਵਾ ਦਾ ਮੌਕਾ ਦਿਓ, ਤੁਹਾਨੂੰ ਬਾਜ਼ਾਰ 'ਚ ਜਾਣ ਦੀ ਲੋੜ ਨਹੀਂ ਪੈਣੀ।
ਹਾਂ।
ਦੋ ਸੌ ਰੁਪਏ ਦੀ ਮਿਲਦੀ ਹੈ, ਇਹ ਆਪਾਂ ਬਾਈ ਤੋਂ ਇੱਕ ਸੌ ਤੀਹ ਰੁਪਏ ਦੀ ਲੈ ਕੇ ਗਏ ਆ। ਚੱਪਲ ਬਹੁਤ ਵਧੀਆ ਜੀ, ਇਹ ਤਿੰਨ ਮਹੀਨੇ ਹੋ ਗਏ ਲੈ ਇਹਨੂੰ, ਨਜ਼ਾਰੇ ਦੇ ਰਹੇ ਨੇ, ਨਾਲੇ ਪੂਰੀ ਸੌਫਟ ਹੈ। ਠੀਕ।